ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕਿਵੇਂ, ਠੀਕ ਠਾਕ ਹੋ? ਪਰਮਾਤਮਾ ਸਾਰਿਆਂ ਨੂੰ ਠੀਕ ਠਾਕ ਰੱਖੇ। ਤੇ ਅੱਜ ਹੈ ਜੀ ਵੱਡੇ ਸਾਹਿਬਜ਼ਾਦੇ ਸ਼ਹੀਦੀ ਦਿਹਾੜਾ, ਤੇ ਮੇਰੀ ਸਾਰੀ ਮਥਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਨੱਚਣ ਟੱਪਣ ਦਾ ਨਾ ਕਰਿਓ। ਵੈਸੇ ਤਾਂ ਸ਼ਹੀਦੀ ਦਿਹਾੜੇ ਪੋਹ ਦਾ ਮਹੀਨਾ ਹੀ ਹੁੰਦਾ, ਪਰ ਵੈਸੇ ਤਾਂ ਤਾਂ ਅੱਜ ਵੱਡੇ ਸਾਹਿਬਜ਼ਾਦੇ ਸ਼ਹੀਦੀ ਦਿਹਾੜਾ ਸਾਡੇ ਉੱਥੇ ਕਰਾ ਮਨਾ ਰਹੇ ਆ ਗੁਰਦੁਆਰਾ ਤਿੱਤਰ ਸਾਹਿਬ, ਅਤੇ ਉੱਥੇ ਜਾ ਰਹੇ ਹਾਂ ਅਸੀਂ ਵੀ। ਅਤੇ ਚਲੋ ਜੀ, ਵੈਸੇ ਤਾਂ ਅੱਗੇ ਪਤਾ ਕੀ ਕਹਿੰਦੇ ਸੀ, ਅੱਗੇ ਸਿਆਣੇ ਜਿਹੜੇ ਪਹਿਲਾਂ ਲੋਕ ਹੁੰਦੇ ਸੀ ਨਾ, ਉਹ ਪੋਹ ਦਾ ਸਾਰਾ ਮਹੀਨਾ ਮੰਜੇ 'ਤੇ ਨਹੀਂ ਸੀ ਪੈਂਦੇ, ਥੱਲੇ ਪੈਂਦੇ ਸੀ, ਅਫਸੋਸ ਕਰਦੇ ਸੀ, ਇੰਨਾ ਉਹਨਾਂ ਨੂੰ ਅਫਸੋਸ ਸੀਗਾ ਅਤੇ ਉਹ ਸੌਖੇ ਵੀ ਸੀ। ਆਪਾਂ ਨੂੰ ਤਾਂ ਸ਼ਹੀਦੀ ਦਿਹਾੜੇ ਦਾ ਪਤਾ ਵੀ ਹੈ ਕਦੋਂ ਹੁੰਦੇ ਆ, ਹੈ ਨਾ, ਅਤੇ ਕਿਹਦੇ ਹੈਗੇ ਆ, ਕਿੰਨੇ ਸਾਹਿਬਜ਼ਾਦੇ ਆ, ਕੁਛ ਨਹੀਂ ਪਤਾ ਆਪਣੇ ਅੱਜ ਕੱਲ੍ਹ ਬੀਬੀਆਂ ਨੂੰ ਨਹੀਂ ਪਤਾ, ਅੱਜ ਕੱਲ੍ਹ ਦੀਆਂ ਪੁਰਾਣੀਆਂ ਨੂੰ ਵੀ ਨਹੀਂ ਪਤਾ, ਪਹਿਲਾਂ ਵਾਲੀਆਂ ਜਿਹੜੀਆਂ ਸਾਡੇ ਏਜ ਦੀਆਂ, ਉਦੋਂ ਪਹਿਲਾਂ ਵਾਲੀਆਂ ਦਾ ਸਾਰਾ ਕੁਛ ਪਤਾ ਸੀ। ਮੇਰੀ ਏਜ ਦੀਆਂ ਜਿਹੜੀਆਂ, ਉਹਨਾਂ ਨੂੰ ਨਹੀਂ ਪਤਾ ਕੁਛ ਵੀ ਵੀ ਕੀ ਕੀ ਸ਼ਹੀਦੀ ਦਿਹਾੜੇ ਕਿਹੜੇ ਬੱਚਿਆਂ ਦੇ ਆ, ਕਿਹਨਾਂ ਦੇ ਆ, ਕਿੱਥੇ ਮਨਾਉਂਦੇ ਆ, ਕਿੱਥੇ ਸ਼ਹੀਦ ਹੋਏ ਆ ਬੱਚੇ। ਲਾਹਨਤ ਇਹੋ ਜਿਹੀ ਸਿੱਖ ਧਰਮ ਦੇ ਵਿੱਚ ਜਿਹਨਾਂ ਨੂੰ ਨਹੀਂ ਪਤਾ, ਠੀਕ ਹੈ। ਪਰ ਐਂ ਕੋਈ ਖੁਸ਼ੀ ਨਾਲ ਨੱਚਣ ਟੱਪਣ ਦੇ ਗਾਣੇ ਨਾ ਲਾਓ, ਕੋਈ ਨੱਚਣ ਟੱਪਣ ਦੀ ਖੁਸ਼ੀ ਨਾ ਮਨਾਓ। ਜੇ ਵਿਆਹ ਨਾ ਰੱਖੋ, ਸਭ ਤੋਂ ਵਧੀਆ ਵਿਆਹ ਨਾ ਰੱਖੋ, ਕਿਉਂਕਿ ਸ਼ਰਾਬਾਂ ਮੀਟ ਚੱਲਣਗੇ। ਸਾਡੇ ਇੱਥੇ ਐਮ ਸੀ ਦਿੱਤੇ ਆ, ਪਰ ਊਂ ਤਾਂ ਉਹਨਾਂ ਨੇ ਕੋਈ ਬਾਹਲਾ ਨਹੀਂ ਉਹ ਕੀਤਾ, ਪਰ ਵਿੱਚੋਂ ਮੁੰਡੇ ਨਹੀਂ ਹਟਦੇ ਗੇ, ਹੈ ਨਾ, ਲੋਕ ਪਟਾਕੇ ਪਟੂਕੇ ਚਲਾਉਣੇ, ਪਰ ਵਧੀਆ ਉਹਨਾਂ ਨੇ ਬਾਹਲਾ ਨਹੀਂ ਕੀਤਾ ਗਾ ਉਹ ਵੀ ਕੋਈ ਲਲਕਾਰੇ ਨਹੀਂ ਮਾਰੇ, ਕੋਈ ਬਾਹਲਾ ਕੁਛ ਨਹੀਂ ਕੀਤਾ ਉਹਨਾਂ ਨੇ ਇੱਥੇ ਘਰੇ ਤਾਂ, ਹੈ ਨਾ। ਅਤੇ ਚਲੋ ਜੀ, ਅਸੀਂ ਸਿੱਖ, ਸਾਡਾ ਫਰਜ਼ ਹੈ, ਕ੍ਰਿਸਮਸ ਆਊਗਾ, ਸਾਡੇ ਸਿੱਖ ਵੀ ਮਨਾਉਣਗੇ, ਮਨਾਉਣ ਕੋਈ ਗੱਲ ਨਹੀਂ, ਕੋਈ ਉਹੋ ਜਿਹਾ ਟਾਈਮ ਹੋਵੇ ਮਨਾ ਲੈਣ, ਕੋਈ ਗੱਲ ਨਹੀਂ, ਠੀਕ ਹੈ। ਪਰ ਸ਼ਹੀਦੀ ਦਿਹਾੜਿਆਂ ਦੇ ਵਿੱਚ ਤਾਂ ਸਿੱਖਾਂ ਨੂੰ ਤਾਂ ਨਹੀਂ ਚਾਹੀਦਾ ਬਈ, ਉਹਨਾਂ ਨੂੰ ਤਾਂ ਚੱਲ ਨਹੀਂ ਅਗਲਿਆਂ ਨੂੰ, ਹੈ ਨਾ, ਜਿਹੜੇ ਕ੍ਰਿਸਚਨ ਹੈ, ਪਰ ਸਿੱਖਾਂ ਨੂੰ ਤਾਂ ਚਾਹੀਦਾ ਨਾ ਵੀ ਨਾ ਮਨਾਉਣ। ਚਲੋ ਜੀ, ਤਿਆਰ ਹੁੰਦੇ ਹਾਂ, ਬਸ ਰੋਟੀ ਬਣਾ ਲਈ। ਅਤੇ ਅੱਜ ਗੁਰਦੁਆਰਾ ਤਿੱਤਰ ਸਾਹਿਬ ਸਾਹਿਬ ਸ਼ਹੀ ਸ਼ਹੀਦੀ ਜੋੜ ਮੇਲਾ ਹੈ ਵੱਡੇ ਸਾਹਿਬਜ਼ਾਦਿਆਂ ਦਾ, ਉੱਥੇ ਭੋਗ ਪੈਣੇ ਆ ਅਤੇ ਉੱਥੇ ਜਾਣਾ। ਅਤੇ ਮੇਰੀ ਬੇਨਤੀ ਹੱਥ ਬੰਨ੍ਹ ਕੇ ਫਿਰ ਵੀ ਜੇ ਤੁਸੀਂ simran kro, ਨਾਮ ਜਪੋ, ਪੂਜਾ ਪਾਠ ਪੂਜਾ ਕਰੋ, ਠੀਕ ਹੈ, ਸ਼ਹੀਦ ਬੱਚਿਆਂ ਦੇ ਨਾਮ ਲਓ ਸ਼ਹੀਦੀ ਦਿਹਾੜੇ 'ਤੇ, ਹੈ ਨਾ। ਅਤੇ ਧੰਨ ਧੰਨ ਗੁਰੂ ਗੋਬਿੰਦ ਸਿੰਘ ਜੀ ਪੁੱਤਰਾਂ ਦੇ ਦਾਨੀ, ਇਹ ਚੀਜ਼ ਕਈ ਗੱਲ ਕਹੋ ਜ਼ਰੂਰ, ਹੈ ਨਾ। ਚਲੋ ਜੀ, ਅਤੇ ਮੈਂ ਹੁੰਦੀ ਤਿਆਰ, ਫਿਰ ਅਸੀਂ ਉੱਥੇ ਪਹੁੰਚ ਕੇ ਤੁਹਾਨੂੰ ਦਿਖਾਵਾਂਗੇ ਸ਼ਹੀਦੀ ਜੋੜ ਮੇਲੇ 'ਤੇ। ਲਓ ਜੀ, ਦੁੱਧ ਗਰਮ ਹੋ ਗਿਆ ਅਤੇ ਬਸ ਜਿਮ ਹੋ ਪਿਆ ਕੰਬਲ 'ਚ ਲੁਕਿਆ। ਚਲੋ, ਦੁੱਧ ਨੂੰ ਉਬਾਲਾ ਆ ਗਿਆ, ਆਪਾਂ ਕਰਦੇ ਬੰਦ ਅਤੇ ਹੁੰਦੇ ਤਿਆਰ, ਰੋਟੀ ਖਾ ਕੇ ਤੇ ਤਿਆਰ ਹੁੰਦੇ ਬਸ। ਰੋਟੀ ਖਾਣੀ ਹੈ ਮੈਂ।
ਮੇਰਾ ਮੇਨ ਕੰਮ ਹੋ ਗਿਆ ਬਸ ਰੋਟੀ ਦਾ ਤੇ ਦੁੱਧ ਦਾ, ਤੇ ਬਸ ਹੁਣ ਮੈਂ ਫ੍ਰੀ ਹਾਂ। ਝਾੜੂ ਝੂੜੂ ਮੈਂ ਪਹਿਲਾਂ ਹੀ ਕੱਢ ਲਿਆ ਸੀ। ਚੱਲਿਆ ਤਿੱਤਰ ਸਰ ਜੀ। ਮਾਂ ਦੀ ਮੈਨੂੰ ਟੈਨਸ਼ਨ ਹੋ ਗਈ, ਕਿੱਥੇ ਚੱਲੀ ਹੈ? ਹੈਂ ਜਿਮੂ, ਟੈਨਸ਼ਨ ਹੋ ਗਈ ਹੈ?
ਤਾਂਦੀਆਂ ਤੇ ਬਹਿ ਕੇ ਤੂੰ ਕਬਰਾਂ ਹੀਲਾ ਓਏ, ਭਾਣਾ ਮਿੱਠਾ ਮੰਨ ਕੇ ਤੇ ਆ ਭਾਣਾ ਮਿੱਠਾ ਮੰਨ ਕੇ ਤੇ ਤੇ ਸਰਾਣੇ ਤਿੱਖੇ ਪੀਰਾਂ ਦਾ ਆ ਉੱਪਰ ਤੇਰੇ ਤੋਂ ਕਾਨਾ ਇਹ ਬਣਦੀ ਐ।
ਗੁਰਦੁਆਰਾ ਤਿੱਤਰ ਸਰ ਸਾਹਿਬ ਲੰਗਰ ਹਾਲ ਹੈ ਜੀ। ਸੰਗਤ ਦੇਖੋ, ਸ਼ਹੀਦੀ ਜੋੜ ਮੇਲਾ, ਵੱਡੇ ਸਾਹਿਬਜ਼ਾਦਾ ਸ਼ਹੀਦੀ ਜੋੜ ਮੇਲਾ ਮਨਾਉਂਦੇ ਆ। ਚਲੋ, ਫੋਨ ਕਾਹਤੋਂ ਕਰਦੇ ਸੀ? ਫੋਨ ਕਿਉਂ ਕਰਦੇ ਸੀ? ਚੱਲ ਗਏ, ਚੱਲ ਗਏ। ਅੱਡੀ ਕਾਹਲੀ ਹੋ ਜਾਂਦੀ ਆ। ਮੈਂ ਤਾਂ ਹਜੇ ਜਾਣਾ ਨਹੀਂ ਸੀ। ਦੇਖ ਲਈਏ, ਲੈ ਲਈ ਦੇਖ ਲੈ ਲਈ, ਦੇ ਕੇ ਬੈਠਾ। ਲੈ ਲੈ, ਉਧਰ ਦੇਖ ਲੈਣੀ ਆ। ਆਪਾਂ ਆ ਗਏ ਤਿੱਤਰ ਸਰ ਤੋਂ, ਜਿੰਮੂ ਬੈਠਾ। ਹੁਣ ਮੈਂ ਘੰਟਾ ਕੁ ਪੈ ਗਈ ਸੀ, ਫਿਰ ਕੋਈ ਆ ਗਿਆ, ਸੇਬ ਸੂਬ ਕੱਟ ਲਿਆ, ਚਾਹ ਨਹੀਂ ਪੀਤੀ। ਹੁਣ ਮੈਂ ਆਪਦੇ ਵਾਸਤੇ ਚਾਹ ਬਣਾਈ ਆ ਤੇ ਜਿੰਮੂ ਬੈਠਾ। ਹੁਣ ਜਿੰਮੂ ਨੇ ਅਮਰੂਦ ਖਾ ਲਿਆ ਹਨਾ ਜਾਗੂ ਹੂੰ। ਤੇ ਚਾਹ ਬਣਾ ਕੇ, ਚਾਹ ਪੀ ਕੇ ਆਪਾਂ ਨਾਲ ਖਾਵਾਂਗੇ ਪੰਜੀਰੀ। ਗਲਾਸ ਦੇ ਵਿੱਚ ਭਰ ਕੇ ਪਾ ਲੈਂਦੇ ਹਾਂ। ਆਓ ਆਓ ਆਓ। ਮੀਮਣ ਕਿਵੇਂ ਬੈਠਾ ਭੋਲੂ, ਠੰਡ 'ਚ ਬੈਠਾ, ਆਪਦੇ ਬਿਸਤਰੇ ਤੇ ਬੈਠਾ। ਆ ਜਾ, ਇੱਥੇ ਆ ਜਾ, ਜਾ ਬਾਹਰ ਜਾ ਵੜਾ।
ਲਓ ਜੀ, ਪਾਸੇ ਜੀ ਮੂੰਹ ਚਾਹ ਪਾਵਾਂ ਗਲਾਸਾਂ 'ਚ। ਚਾਹ ਬਣ ਗਈ, ਦੁੱਧ ਪਾਤਾ। ਚਾਹ ਪੰਜੀਰੀ, ਜੀਮਾ ਖਾਊਗਾ ਪੰਜੀਰੀ ਹੈ ਨਾ। ਮਿੱਠਾ ਮੰਗਦਾ ਰਹਿੰਦਾ ਸਾਰਾ ਦਿਨ। ਗਗੜਿਆ ਬਗੜਿਆ ਜਿਹਾ ਦੇਖ ਕੇ ਮੈਂ ਫਿਰਦਾ, ਪੰਜੀਰੀ ਨੂੰ ਦੇਖ ਕੇ ਲਾਲਾ ਡਿੱਗੀ ਜਾਂਦਾ ਹੈ ਨਾ। ਹੂੰ ਪੰਜੀਰੀ ਖਾਣੀ ਆ? ਹੂੰ ਰੁਕ ਜਾ। ਜਿੰਮੂ ਮੂੰਹ ਸੌਂ ਗਿਆ ਸੀ, ਜਿੰਮੂ ਕੰਬਲ ਲੈ ਕੇ ਸੌਂ। ਜਿੰਮੂ ਕੰਬਲ ਦੇ ਤਾਂ ਉਦੋਂ ਉੱਠ ਖੜੀ ਹੂੰ, ਸੌਂ ਗਈ ਸੀ। ਸੌਂ ਸੌ ਜਾ, ਨਹੀਂ ਨਹੀਂ ਹੁੰਦੀ। ਅੱਛਾ ਅੱਛਾ, ਜਿੰਮੂ ਤਾਂ ਬਹੁਤ ਖਰਾਬ ਹੈ। ਚਾਰ ਸਾਹਿਬਜ਼ਾਦੇ ਮੂਵੀ ਦੇਖਦੀ ਸੀ ਮੈਂ ਤਾਂ
ਵੱਧ ਤੋਂ ਵੱਧ ਲੋਕ ਜਿਹੜੇ ਨਾ ਹਰ ਬੰਦੇ।
ਕੱਲ। ਸਰਸਾ ਨਦੀ ਤੇ ਵਿਛੋੜਾ ਪਿਆ, ਅੱਜ ਮੈਨੂੰ ਲੱਗਦਾ ਜੁੱਧ ਸੀ। ਤੇ ਚਲੋ ਬਾਕੀ ਪਹਿਲਾਂ ਮੂਵੀ ਦੇਖਦੇ ਹਾਂ। ਦੇਖ ਰਹੇ ਆ ਪਾਕਿਸਤਾਨ ਦੇ ਨਾ ਮੁੰਡੇ, ਉਹ ਪੰਜਾਬੀ ਚਸਕੇ ਉਹਦੇ 'ਚ ਦਿਖਾ ਰਹੇ ਆ ਉਹ ਵੀ ਕਿਵੇਂ ਕਿਵੇਂ ਸ਼ਹੀਦ ਹੋਏ ਆ, ਪਰਿਵਾਰ ਕਿਵੇਂ ਵਿਛੋੜਾ ਪਿਆ। ਨਿਕਲਿਆ ਕੁਛ ਹੈ?
ਮੈਂ ਟੈਨਸ਼ਨ ਪੈਣ ਲੱਗ ਗਈ, ਉਹ ਬਾਹਲਾ ਟਫ ਹੈ ਜੀ ਤਾਂ।
ਟੈਨਸ਼ਨ ਅੱਖਾਂ ਦੇਖੀ ਹੁਣ, ਜਿੰਨਾ ਦਿਨ ਤੇਰੀਆਂ ਅੱਖਾਂ ਠੀਕ ਆਉਂਦੀਆਂ ਤੂੰ ਆਉਣਾ ਨਹੀਂ ਇੱਧਰ, ਕਿ ਮੈਨੂੰ ਤੈਨੂੰ ਦੇਖ ਦੇਖ ਕੇ ਹੋਰੀ ਹੋਈ ਜਾਂਦਾ।
ਹੋਰ ਜੀ ਬਾਹਲਾ। ਹਾਂਜੀ। ਚਲੋ
ਜਾਂ ਇਹਦੇ ਨਾ ਤੁਹਾਡੇ ਸੰਧੂਰ ਨਾ ਹੋਊਗਾ, ਸੰਧੂਰ ਜਿਹੜਾ ਤੁਸੀਂ ਸੰਤਰੀ ਜਾਂ ਸੰਧੂਰ ਨਹੀਂ ਹੁੰਦਾ,
ਉਹ ਤਾਂ ਲਾ ਲੂੰਗਾ ਜੀ ਮੈਂ, ਅੱਖਾਂ ਦਾ ਉਹ ਤਾਂ ਸਮਝ ਗਿਆ ਜੀ ਮੈਂ, ਅੱਖਾਂ ਦਾ ਕੀ ਕਰਨਾ।
ਹਨੂਮਾਨ ਦਾ ਜਿਹੜਾ ਕੀ ਹੁੰਦਾ, ਉਹ ਲਾ ਲਈ ਬਸ, ਉਹਨਾਂ ਦੂਜੇ ਦਿਨ ਵਧੀਆ ਸੈੱਟ ਹੋ ਜੂ।
ਸਮਝ ਗਿਆ ਜੀ ਮੈਂ।
ਨਹੀਂ ਇਹ ਕਈ ਵਾਰ ਨਾ ਦੇਖ ਕੇ ਕੋਈ ਚੀਜ਼ ਹੋ ਜਾਂਦੀ ਕਈਆਂ ਨੂੰ, ਜਿਵੇਂ ਤੇਰੇ ਅੰਕਲ ਨੂੰ ਜ਼ੁਕਾਮ ਵੀ ਹੋ ਜਾਂਦਾ ਦੇਖ ਕੋਈ ਛਿੱਕਾ ਮਾਰੀ ਜਾਵੇ ਨਾ, ਉਹ ਤੋਂ ਬਾਅਦ ਇਹਨਾਂ ਨੂੰ ਜ਼ੁਕਾਮ ਹੋ ਜਾਂਦਾ।
ਉਹ ਠੀਕ ਹੈ ਜੀ। ਹਾਂਜੀ।
ਤਾਂ ਹੀ ਤਾਂ ਤੈਨੂੰ ਉੱਤੇ ਕਹਿੰਦੀ ਮਾਸਕ ਲਾ ਕੇ।
ਉਹ ਤਾਂ ਠੀਕ ਉਹ ਤਾਂ ਠੀਕ ਹੈ ਜੀ।
ਮੈਨੂੰ ਤਾਂ ਨਹੀਂ ਹੁੰਦਾ, ਪਰ ਮੈਨੂੰ ਅੱਖਾਂ ਤੋਂ ਤਾਂ ਪ੍ਰੋਬਲਮ ਜੀ ਹੁੰਦੀ ਆ।
ਹੁਣ ਮੈਂ ਕਿਵੇਂ ਕਰਾਂ ਜੀ?
ਕਿਵੇਂ ਕਰਨਾ? ਕੋਠੇ ਚੜ੍ਹ ਕੇ ਛਾਲ ਮਾਰ ਦੇ।
ਹੁਣ ਹਾਂਜੀ।
ਕਰਨਾ ਕਿਵੇਂ ਜੇ ਹੁਣੇ ਤਾਂ ਹਜੇ ਤਾਂ ਜਿਹੜੇ ਟੈਸਟ ਦੇਣੇ ਆ।
ਉਹ ਟੈਸਟ ਦੋ ਹਜ਼ਾਰ ਪੱਚੀ ਬਾਰਾਂ ਜਨਵਰੀ ਨੂੰ ਆ।
ਤੇ ਫਿਰ ਕੀ ਹੋ ਗਿਆ? ਦਸ ਆਪੇ ਇਹਦੇ ਚ ਆ ਜਾਊਗਾ, ਇਸੇ ਚ ਆਊਗਾ। ਦਸਵੀਂ ਕਰ ਜਾਂਦੇ ਨਾ, ਫੇਰ ਫੇਰ ਇਹ ਦਿੰਦੇ ਹੁੰਦੇ। ਸਿਲੇਬਸ ਦੇਣਾ ਹੋਵੇ ਨਾ, ਫੇਰ ਇਹ ਦਸਵੀਂ ਤੋਂ, ਜਦੋਂ ਦਸਵੀਂ ਦੇ ਪੇਪਰ ਹੋ ਗਏ, ਉਦੋਂ ਬਾਅਦ ਦੋ ਤਿੰਨ ਮਹੀਨੇ ਬਾਅਦ ਦਾ ਪੇਪਰ ਰੱਖਦੇ ਹੁੰਦੇ ਆ ਐਡਮਿਸ਼ਨ ਵਾਸਤੇ, ਜੇ ਇਹਨਾਂ ਨੇ ਆਊਟ ਆਫ ਸਿਲੇਬਸ ਦੇਣਾ ਹੋਵੇ।
ਹਾਂਜੀ।
ਹੁਣ ਇਹਨਾਂ ਨੇ ਦਸਵੀਂ ਚੋਂ ਹੀ ਦੇਣਾ।
ਹਾਂਜੀ।
ਦਸਵੀਂ ਉਹਨਾਂ ਨੂੰ ਵੀ ਪਤਾ ਵੀ ਗਾਂਹ ਦਸਵੀਂ ਦੇ ਪੇਪਰ ਚੱਲ ਰਹੇ, ਬੱਚੇ ਨੇ ਉਹ ਪੜ੍ਹਾਈ ਕਰਨੀ, ਇਸ ਕਰਕੇ ਵੀ ਉਹ ਦੱਬ ਕੇ ਜ਼ੋਰ ਦੇਣਗੇ, ਪੜ੍ਹਾਈ ਕਰਨਗੇ ਤੇ ਆਪੇ ਉਹਦੇ 'ਚ ਵਧੀਆ ਨੰਬਰ ਲੈਣਗੇ।
ਹਾਂਜੀ। ਨਾਲੇ ਉਸ ਹਿਸਾਬ ਨਾਲ ਪਰਸੈਂਟੇਜ ਦਸਵੀਂ ਦੇ ਵਧਣਗੇ, ਨਾਲੇ ਇੱਧਰ ਵੀ ਵਧਣਗੇ।
ਹਾਂ, ਇਸ ਕਰਕੇ ਦਸਵੀਂ ਦਾ ਹੀ ਸਿਲੇਬਸ ਹੋਣਾ, ਤਿੰਨੇ ਸਬਜੈਕਟ ਆ, ਇੰਗਲਿਸ਼, ਮੈਥ, ਇਹਨਾਂ ਤੇ ਦੱਬ ਕੇ ਦੇ ਦੇ ਜ਼ੋਰ, ਸਾਰਾ ਉਸੇ 'ਚ ਆ ਜਾਣਾ।
ਚਲੋ ਦੇਖੀ ਜਾਊਗੀ।
ਕਰ ਲਾ ਨਾ ਵੀ ਵੀ ਉਹਨੂੰ ਕੀ ਕਹਿੰਦੇ ਆ, ਕੋਸ ਥੀਟਾ, ਸਾਈਨ ਥੀਟਾ, ਇਹ ਤਾਂ ਇੰਗਲਿਸ਼ 'ਚ ਵੀ ਆ, ਪੰਜਾਬੀ 'ਚ ਵੀ ਆ।
ਹਾਂਜੀ, ਹੈਗਾ ਜੀ।
ਬਸ ਇਹ ਜੇ ਕੁਛ ਨਾ ਕੁਛ ਯਾਦ ਕਰ ਲੱਗੇ ਇਹਨੂੰ ਕੀ ਕਹਿੰਦੇ।
ਮੈਥ ਤਾਂ ਮੈਨੂੰ ਅੱਧਾ ਇੰਗਲਿਸ਼ ਚ ਹੈ ਜੀ, ਮੈਥ ਤਾਂ ਮੈਨੂੰ ਇੰਗਲਿਸ਼ ਚ ਹੀ ਆ ਸਾਰਾ।
ਬਸ ਫਿਰ ਟੈਨਸ਼ਨ ਵਾਲੀ ਕੋਈ ਗੱਲ ਨਹੀਂ। ਟੈਨਸ਼ਨ ਨੋਟ ਟੈਨਸ਼ਨ ਦੇ ਕੇ ਪੇਪਰ ਨਾ ਦਿਓ ਕਦੇ ਵੀ।
ਪਰ ਚਲੀ ਗਈ ਹੈ ਨਾ। ਲਓ ਜੀ, ਮੈਂ ਬਣਾ ਲਈ ਸਬਜ਼ੀ, ਪਿਆਜ਼ ਤੇ ਅਦਰਕ ਲਸਣ। ਜੇ ਮੈਂ ਆਟਾ ਗੁੰਨ ਲਿਆ, ਢਿੱਲਾ ਹੋ ਗਿਆ। ਟਾਈਮ ਕਿੰਨਾ? ਸੱਤ ਵੱਜ ਗਏ। ਜਿਮੂ ਓਏ, ਜਿਮੂ ਤਾਂ ਉੱਪਰ ਗਿਆ, ਬਹੁਤ ਖਰਾਬ ਹੈ ਜਿਮੂ, ਗੰਦਾ ਬੱਚਾ ਉੱਪਰ ਚਲਿਆ ਗਿਆ। ਨਾ ਮਸ਼ੀਨ ਅਜੇ ਤੱਕ ਬਾਹਰ ਆ। ਉਹ ਆਏ ਆ ਨਾ, ਮੈਂ ਅੱਜ ਵੀ ਨਹੀਂ ਕੱਲ੍ਹ ਵੀ ਨਹੀਂ ਟਾਈਮ ਲੱਗਿਆ, ਦੇਖਦੇ ਹਾਂ ਕੱਲ੍ਹ ਨੂੰ। ਲਓ ਜੀ, ਜਿਮ ਉੱਪਰ ਗਿਆ, ਪੂਰਾ ਪੈਲਸ ਬਣਿਆ ਪਿਆ ਉੱਪਰ ਤਾਂ ਸਾਡੇ। ਆ ਵੀ ਕੱਪੜੇ ਤਾਰਨ ਵਾਲੇ ਆ। ਡੱਬੂ ਹੁਣੀ ਕਿਵੇਂ ਬਾਹਰ ਖੇਡਦੇ ਫਿਰਦੇ ਆ। ਬੱਚਿਆਂ ਦੇ ਪੇਪਰ ਹੋ ਗਏ, ਹੁਣ ਛੁੱਟੀਆਂ ਜਾਣੀਆਂ ਚੌਵੀ ਨੂੰ, ਪਤਾ ਨਹੀਂ ਕ੍ਰਿਸਮਸ ਦੀਆਂ ਏ। ਇੰਨੇ ਕੱਪੜੇ ਹੋਏ ਪਏ ਆ। ਲੈ ਅੱਛਾ, ਇੰਨੇ ਆ ਤੇ ਹਾਂ ਤੋਂ ਰਹਿ ਜਾਣ, ਬਸ ਸਾਰੇ ਰਹਿ ਜਾਂਦੇ ਆ। ਹਰਜੋਤ ਨੇ ਐਨ ਡੀ ਏ ਦਾ ਭਰਿਆ। ਐਨ ਡੀ ਏ ਦਾ ਨਾ ਅੱਗੇ ਪਲੱਸ ਵਨ ਜਦੋਂ ਕਰਾਉਂਦੇ, ਨਾਲ ਐਨ ਡੀ ਏ ਦੀ ਤਿਆਰੀ ਕਰਾਉਂਦੇ ਆ। ਮਹਾਰਾਜਾ ਰਣਜੀਤ ਸਿੰਘ ਇੰਸਟੀਚਿਊਟ ਹੈ, ਤੇ ਨਾਲ ਪਲੱਸ ਵਨ ਪਲੱਸ ਟੂ ਕਰਾਉਣਗੇ, ਨਾਲ ਦੋ ਸਾਲ ਐਨ ਡੀ ਏ ਦੀ ਤਿਆਰੀ ਕਰਾਉਣਗੇ। ਨੈਸ਼ਨਲ ਡਿਫੈਂਸ ਅਕੈਡਮੀ, ਉਹ 'ਚ ਲੈਫਟੀਨੈਂਟ, ਤਕੜੇ ਤਕੜੇ ਫੌਜ ਦੇ ਅਫਸਰ ਬਣਦੇ ਆ। ਜਿਹੜਾ ਬੱਚਾ ਕਲੀਅਰ ਅੱਗੇ ਫਿਰ ਟੈਸਟ ਕਲੀਅਰ ਕਰ ਜਾਂਦਾ ਪਲੱਸ ਟੂ ਤੋਂ ਬਾਅਦ ਐਨ ਡੀ ਏ ਦਾ। ਹੁਣ ਉਹ ਭਰਤਾ ਹੈ ਵਿਚਾਰੇ, ਟੈਨਸ਼ਨ ਕਰੀ ਜਾਂਦਾ। ਉਹਦਾ ਸਿਲੇਬਸ ਉਹ ਚਾਹੀਦਾ, ਜਵਾਕਾਂ ਨੂੰ ਹੁੰਦਾ ਹੀ ਹੈ ਵੀ। ਮੇਰਾ ਕਈ ਬੱਚੇ ਨਹੀਂ ਹੁੰਦੇ, ਉਹ ਕਹਿੰਦਾ ਮੇਰੇ ਡੈਡੀ ਦਾ ਪੰਜ ਸੌ ਰੁਪਇਆ ਲੱਗ ਗਿਆ ਜੇ ਮੇਰਾ ਕਲੀਅਰ ਨਾ ਹੋਇਆ। ਉਹ ਪੰਜ ਸੌ ਪਤਾ ਨਹੀਂ ਕਿੰਨੇ ਕੁ ਲੱਗਣੇ ਆ ਜਾਂ ਕਿੰਨੇ ਕੁ ਸਾਡੇ ਵਰਗਿਆਂ ਦੇ ਲੱਗੇ ਆ, ਉਹ ਤਾਂ ਲੱਗਦੇ ਹੁੰਦੇ ਪੁੱਤ। ਮੈਂ ਕਿਹਾ ਮੈਂ ਸਾਗ ਕੱਟ ਕੇ ਰੱਖ ਲਿਆ, ਸਾਗ ਸਾਗ ਸੀ ਇਕੱਲਾ, ਪਾਲਕ ਨਹੀਂ, ਮੇਥੀ ਨਹੀਂ ਸੀ, ਕੁਛ ਨਹੀਂ ਸੀ। ਮੈਂ ਕੱਲ੍ਹ ਨੂੰ ਨਾ, ਅੱਜ ਤਾਂ ਮੈਂ ਗੁਰਦੁਆਰਾ ਸਾਹਿਬ ਗਈ ਸੀ ਤਿੱਤਰ ਸਰ ਸ਼ਹੀਦੀ ਦਿਹਾੜੇ ਸੀ, ਕੱਲ੍ਹ ਨੂੰ ਹੁਣ ਮੈਂ ਪਾਲਕ ਤੇ ਮੇਥੇ ਮੰਗਾ ਕੇ ਤੇ ਫਿਰ ਮੈਂ ਸਾਗ ਬਣਾਉਂਗੀ। ਜਲਦ ਕੇ ਧਰ ਦੇਣਾ ਚੁੱਲ੍ਹੇ 'ਤੇ। ਜੇ ਮੈਂ ਉੱਧਰ ਘੂੰ ਘੂੰ ਜਿਹੀ ਕਰੀ ਜਾਂਦੀ ਹੈ। ਕੰਬਲ ਉੱਥੇ ਹੀ ਪਿਆ ਆ, ਜਿੰਮੇ ਦਾ ਬਿਸਤਰਾ ਪਿਆ, ਉਹ ਮੰਜਾ ਪਿਆ ਸੀ ਫਾਲਤੂ ਸੀਗਾ, ਵਿਛਾ ਤਾ ਉੱਤੇ ਗੱਦਾ ਰੱਖ ਕੇ, ਗੱਦਾ ਪਿਆ ਸੀ ਇੱਕ। ਚਲੋ ਦੱਸ ਰਹੇ ਉਹ ਸਾਰਾ ਕੁਛ ਫ੍ਰੀ ਹੈ, ਇਕੱਲੀ ਐਡਮਿਸ਼ਨ ਫੀਸ ਹੈ, ਖਾਣ ਪੀਣ ਰਹਿਣ ਤਾਂ ਸਾਰਾ ਫ੍ਰੀ ਹੈ। ਚਲੋ ਜੀ, ਵੀਡੀਓ ਵਧੀਆ ਲੱਗੇ ਸਬਸਕ੍ਰਾਈਬ, ਸ਼ੇਅਰ ਤੇ ਲਾਈਕ ਕਰ ਦਿਓ ਜੀ ਦੱਬ ਕੇ।